ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਤਨਦੀਪ ਕੋਲ ਪਹੁੰਚੇ ਹੋਏ ਜੀ, ਪਿੰਡ ਸੀਰ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਜੀ ਤੇ ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਪਹਿਲਾਂ ਬਾਈ ਨੇ ਗਾਵਾਂ ਦਾ ਕੰਮ ਕਰਦੇ ਰਹੇ ਆ, ਚਲੋ ਹੁਣ ਇਹਨਾਂ ਨੇ ਮੱਝਾਂ ਦਾ ਕੰਮ ਸ਼ੁਰੂ ਕੀਤਾ ਤੇ ਰੇਟ ਵੀ ਪਹਿਲਾਂ ਵੀ ਜਾਇਜ਼ ਸੀ ਤੇ ਐਤਕੀ ਵੀ ਜਾਇਜ਼ ਹੀ ਕਰਨਗੇ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸੰਦੀਪ ਵੀਰੇ, ਕੀ ਹਾਲ ਚਾਲ ਨੇ?
ਹੋਰ ਬਾਈ ਜੀ ਸਭ ਠੀਕ ਠਾਕ, ਹੋਰ ਸਭ ਠੀਕ ਠਾਕ ਜੀ?
ਠੀਕ ਠਾਕ ਹੋ? ਠੀਕ ਹੈ ਪਰਿਵਾਰ ਘਰੇ? ਹਾਂਜੀ, ਬਹੁਤ ਵਧੀਆ ਭਾਜੀ।
ਬਹੁਤ ਵਧੀਆ ਵਧੀਆ।
ਤੁਸੀਂ?
ਹੋਰ ਸੁਣਾਓ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ।
ਚਲੋ ਕਿਵੇਂ ਚੱਲਦਾ ਕੰਮ?
ਬਹੁਤ ਵਧੀਆ ਭਾਜੀ। ਪਹਿਲਾਂ ਤੁਹਾਨੂੰ ਪਤਾ ਗਾਵਾਂ ਦੀ ਵੀਡੀਓ ਬਣਾਉਂਦੇ ਹੁੰਦੇ ਸੀਗੇ, ਹੁਣ ਮੱਝਾਂ ਦੀ ਆ ਜੀ।
ਹਾਂਜੀ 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 ਹਾਂਜੀ।
ਮੱਝਾਂ ਲਿਆਂਦੀਆਂ, ਮੈਂ ਤੁਹਾਨੂੰ ਕਿੱਦਣ ਦੇ ਯਾਦ ਕਰਦੇ ਸੀ, ਤੁਸੀਂ ਆਏ ਅੱਜ ਆ।
ਚਲੋ ਚਲੋ।
ਹਾਂਜੀ ਭਾਜੀ।
ਤੇ ਫਿਰ ਗਾਵਾਂ ਦਾ ਘਟਾਤਾ ਜੀ ਹੁਣ?
ਗਾਵਾਂ ਦਾ ਥੋੜ੍ਹਾ ਜਿਹਾ ਗਰਮੀ ਦਾ ਕਰਕੇ ਭਾਜੀ ਘਟਾਈ ਬੈਠੇ ਆ, ਗਰਮੀ ਜ਼ਿਆਦੇ ਆ।
ਹਾਂਜੀ।
ਇੱਕ ਗਾਵਾਂ ਦਾ ਨੁਕਸਾਨ ਐਤਕੀ ਜ਼ਿਆਦੇ ਹੋ ਗਿਆ, ਗਾਂ ਦਾ ਰੇਟ ਜ਼ਿਆਦੇ ਆ ਜੀ।
ਹੂੰ ਹੂੰ। ਗਾਂ ਵੱਡੀ ਤੁਸੀਂ ਬਹੁਤ ਲੈ ਗਏ।
ਆਪਾਂ ਲੈਨੇ ਵੱਡੀਆਂ, ਨਿੱਕੀ ਗਾਂ ਲਈ ਨਹੀਂ ਜਾਂਦੀ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਭਾਜੀ, ਤਾਂ ਕਰਕੇ।
ਚਲੋ ਤੇ ਵੀਰ ਜੀ ਫਿਰ ਸੂਈਆਂ ਸਵਾਈਆਂ ਚਾਰੇ?
ਹਾਂ, ਤਿੰਨ ਮੱਝਾਂ ਤੇ ਇੱਕ ਗਾਂ ਜੀ। ਗਾਂ ਤਾਂ ਵੈਸੇ ਘਰੇ ਰੱਖੀ ਆ, ਚਲੋ ਵਿਖਾ ਦਾਂਗੇ ਆਪਾਂ।
ਠੀਕ ਆ
ਇਹ ਦੋਨੇ ਸੂਈਆਂ ਸਵਾਈਆਂ, ਉਹ ਗੱਭਣ ਆ ਜੀ ਝੋਟੀ।
ਠੀਕ ਆ।
ਹਾਂਜੀ ਭਾਜੀ, ਦੋਵੇਂ।
ਚਲੋ ਆਪਣੇ ਇੱਕ ਐਡਰੈਸ ਬੋਲ ਦਿਓ ਜੀ ਆਪਣਾ।
ਐਡਰੈਸ ਭਾਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਤੇ ਮੁਕਤਸਰ ਵੀ 20 ਕਿਲੋਮੀਟਰ ਰਹਿ ਜਾਂਦਾ, ਫਰੀਦਕੋਟ ਵੀ 20 ਕਿਲੋਮੀਟਰ ਰਹਿ ਜਾਂਦਾ, ਤਹਿਸੀਲ ਵੀ ਮੁਕਤਸਰ ਹੀ ਹੈ।
ਠੀਕ ਜੀ, ਨਾਮ ਤੁਹਾਡਾ?
ਹਾਂਜੀ, ਨਾਮ ਰਤਨਦੀਪ ਸਿੰਘ ਹੈ ਜੀ, ਪਿੰਡ ਸੀਰਵਾਲੀ ਹੈ।
ਠੀਕ ਆ।
ਮੁਕਤਸਰ ਤੋਂ ਫਿਰੋਜ਼ਪੁਰ ਵਾਲੀ ਸੜਕ ਦੇ ਉੱਪਰ ਆ ਜੀ ਪਿੰਡ ਆਪਣਾ।
ਹਾਂ ਬਿਲਕੁਲ ਜੀ।
ਹਾਂਜੀ ਭਾਜੀ।
ਚਲੋ ਆ ਜਾਓ, ਦੱਸੋ ਜੀ।
ਇਹ ਦੂਜਾ ਸੂਆ ਝੋਟੀ ਆ ਭਾਜੀ, ਸੂਈ ਆ, ਮਗਰ ਕੱਟੀ ਆ ਜਿਹੜੀ ਪਰਲੇ ਪਾਸੇ ਬੈਠੀ ਆ।
ਸੂਈ ਹੈ ਜੀ? ਠੀਕ ਆ।
ਅੱਜ ਤੀਜਾ ਦਿਨ ਸੂਈ ਨੂੰ ਆ।
ਹਾਂਜੀ।
ਜਿਹੜਾ ਓਰੀਜਨਲ ਦੁੱਧ ਹੋਊਗਾ ਬੌਲਾ ਚੋਣ ਵਾਲਾ, ਉਹ 11 ਕਿਲੋ ਹੋਊਗਾ ਜੀ।
ਹੂੰ। ਲੈ ਸ਼ੰਭੂ ਦਿਖਾ ਕਰਾਂ ਜੀ। ਦੇਖੋ ਲੋਕਲ ਮਾਲ ਨਾਲ ਬਾਈਆਂ ਦੇ ਇਲਾਕੇ ਦਾ ਚੰਗੇ ਤੁਹਾਨੂੰ ਪਤਾ ਮੈਂ ਚੰਗੀ ਮਸ਼ਹੂਰ ਆ ਇੱਧਰਲੀ।
ਲੋਕਲ ਮਾਲ ਆ ਜੀ, ਆਪਣੇ ਆਪ ਦੇ ਏਰੀਏ ਦਾ।
ਠੀਕ ਤੇ ਬਾਈ ਜੀ ਖੋਲੀਏ ਤੇ ਬਾਈ ਜੀ।
ਹਾਂ ਖੋਲੀਏ, ਬਿਲਕੁਲ ਕਿਸੇ ਮੱਝ ਦੇ ਥਣ 'ਚ ਧਾਰ ਨਹੀਂ ਹੋਊਗੀ, ਬਿਲਕੁਲ ਖਾਲੀ ਹੋਣਗੇ।
ਹਾਂਜੀ ਹਾਂਜੀ। ਕਿੰਨਾ ਦੁੱਧ ਕਰ ਜੂ ਜੀ ਫਿਰ ਇਹ?
ਆਰਾਮ ਨਾਲ ਜਿੰਨਾ ਤੋਂ ਲਈ ਆ ਜੀ 13 ਕਿਲੋ ਕਹਿੰਦੇ ਚੋਇਆ, ਜੇ ਨਾ ਚੋਇਆ ਹੋਊਗਾ ਐਰਕੀ ਚੋ ਲੈਣਗੇ।
ਹਾਂਜੀ। ਚਲੋ ਖੋਲੋ ਫਿਰ।
ਹਾਂਜੀ,
ਟਾਈਮ ਸ਼ੰਭੂ ਨੇੜੇ ਹੋ ਕੇ ਥਣ ਤੁਹਾਨੂੰ ਵਿਖਾ ਦੇ। ਆ ਲੈ ਚੈੱਕ ਕਰੋ ਥੋੜਾ, ਕੱਟੀ ਮਗਰ ਆ ਗਈ ਹੈ। ਚਲੋ ਉਹਦਾ ਵੀ ਫਾਇਦਾ ਹੀ ਹੈ ਤੁਹਾਨੂੰ। ਚੁਆ ਪਸਮਾ ਰਤਨ ਜੀ ਬਿਲਕੁਲ ਕਿਹੋ ਜਿਹਾ।
ਇੱਕ ਨੰਬਰ ਗਰੰਟੀ ਹੋਊਗੀ ਭਾਜੀ ਥਣਾਂ ਦੀ, ਭੂਰ ਛਿੱਟੇ ਦੀ।
ਬਸ ਠੀਕ ਆ।
ਹਾਂਜੀ ਭਾਜੀ,
ਆ ਜਾਓ ਵੀਰ ਜੀ, ਆ ਜਾਓ। ਕੋਈ ਚੁਆਣ ਵਾਲੇ ਪਸ਼ੂ ਹੈ ਜੀ, ਹਨਾ ਜੀ?
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ,
ਬਿਲਕੁਲ। ਤੇ ਭਾਅ ਬਸ ਆਪਾਂ ਜਾਇਜ਼ ਹੀ ਕਰਦੇ ਨੇ ਟਾਈਮ, ਪਹਿਲੇ ਟਾਈਮ ਜਾਣ।
ਬਿਲਕੁਲੋਂ ਭਾਜੀ ਆਪਣਾ ਤੁਹਾਨੂੰ ਅੱਗੇ ਵੀ ਪਤਾ ਰੇਟ ਦੇਣ ਲੈਣ ਵਾਲਾ ਹੀ ਹੁੰਦਾ ਜੀ, ਫਿਕਸ ਹੀ ਹੁੰਦਾ ਬਿਲਕੁਲੋਂ, ਜਿਹ 'ਚ ਛੋੜ ਛੱਪੇ ਤੇ ਮਾਣ ਤਾਣ ਹੀ ਹੋਊਗਾ।
ਹਾਂਜੀ ਹਾਂਜੀ। ਬਸ ਠੀਕ ਆ।
ਮੁੱਲ ਕਰਾਉਣ ਨੂੰ ਭਾਵੇਂ 90 ਕਰਾ ਲਓ, 95 ਕਰਾ ਲਓ, ਜੈਸ ਨੂੰ 87,000 ਦੀ ਝੋਟੀ ਦੇਣੀ ਹੈ ਜੀ ਆਪਾਂ।
ਛੋਟ ਛਾਟ ਕਰ ਦੋਗੇ ਮੌਕੇ ਦੀ?
ਬਸ ਖੁੱਲੀ ਤੁਹਾਡਾ ਮਾਣ ਤਾਣ ਹੋਊਗਾ।
ਚਲੋ 2000 ਕਰ ਦਿਓ, 85,000।
ਬਸ 85,000 ਦੀ ਜੈਸ ਨੋ ਭਾਜੀ ਰਿਕੁਐਸਟ ਆ ਮੇਰੀ ਵੀ ਇਹ ਤੋਂ ਘੱਟ ਵਾਲਾ ਵੀਰ ਨਾ ਫੋਨ ਲਾਵੇ।
ਚਲੋ ਹਾਂਜੀ ਬਿਲਕੁਲ ਆ ਜਾਓ।
ਜਿੱਥੇ ਮਰਜ਼ੀ ਤੁਸੀਂ ਟਰਾਈ ਮਾਰ ਲਓ ਵੀ ਕਿਤੇ ਵੀ ਇਹੋ ਜਿਹੀ ਝੋਟੀ ਮਿਲ ਜੇ ਐਨੇ ਲੇਵੇ ਵਾਲੀ।
ਬਿਲਕੁਲ ਨਹੀਂ ਭਾ ਠੀਕ ਆ, ਜਾਇਜ਼ ਹੀ ਹੈ ਜੀ ਕੰਮ।
ਆਹ ਦੇਖ ਲਓ, ਨਾਲੇ ਤੁਸੀਂ ਟਾਈਮ ਦਿਖਾਇਓ, ਹਜੇ ਸਹੀ 11:30 12 ਦਾ ਟਾਈਮ ਹੋਊਗਾ।
ਬਸ ਇੰਨਾ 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 ਹੀ ਹੈ ਜੀ।
ਹਾਂਜੀ ਭਾਜੀ।
ਚਲੋ ਤੇ ਆਹ ਜੀ।
ਇਹ ਤੀਜਾ ਸੂਆ ਸੂਈ ਆ ਮੱਝ ਭਾਜੀ, ਮਗਰ ਕੱਟੀ ਆ ਜੀ ਇਹਦੇ ਵੀ।
ਹਾਂਜੀ। ਅੱਛਾ।
ਜਿਹੜਾ ਇਸ ਵਕਤ ਬੌਲੀ ਹੋਊਗੀ 11 ਕਿਲੋ ਨੈਟ ਹੋਊਗੀ ਬੌਲੀ, ਜਿਹੜੀ ਜਮਾਂ ਚੋਣ ਵਾਲੀ ਹੋਊਗੀ।
ਹਾਂਜੀ। ਠੀਕ ਆ ਠੀਕ ਆ ਜੀ। ਇਹਨੇ ਵੀ ਕੱਟੀ ਆ ਮਗਰ।
ਮਗਰ ਇਹਦੇ ਵੀ ਕੱਟੀ ਹੈ ਜੀ।
ਲੈ ਫਿਰ ਤਾਂ ਵਧੀਆ ਨਜ਼ਾਰਾ ਹੀ ਹੈ।
ਹਾਂਜੀ ਭਾਜੀ।
ਤੇ ਬਾਜੀ ਇਹ ਵੀ ਖੋਲੋ, ਲੈ ਸ਼ੰਭੂ ਦਿਖਾਇਆ ਵੀ ਕਰਾਂ ਦੀ।
ਇੱਕ ਇਹ ਚੱਕ ਪੁੱਤ ਫੁੱਸ ਲੈ ਵੀ ਸ਼ੰਭੂ ਵੀਰੇ, ਵੇਖੀ ਬਾਡੀ ਦਿਖਾਈ ਮੱਝ ਦੀ ਕਿੱਡੀ ਆ
ਨਾਲੋਂ ਜਾਏ ਦੁੱਧ ਵਾਲੀਆਂ ਮਈਆਂ ਜੀ ਇਹ, ਚੈੱਕ ਕਰੋ ਕਰੋ ਨਾਲੋਂ ਨਾ।
ਭਾਜੀ। ਆਹ ਚੱਕਰ ਆ, ਆਪਣੇ ਵਾਲੇ ਪਾਸੇ ਸਿੰਗਾਂ ਦੇ ਤਾਂ ਨਾ ਜਾਇਓ, ਦੁੱਧ ਤੇ ਜਾਇਓ ਜੀ।
ਹਾਂ ਦੁੱਧ ਦੁੱਧ ਜੀ।
ਦੁੱਧ ਹੋਊਗਾ, ਸਿੰਗਾਂ ਸੁੰਗਾਂ ਦਾ ਨਹੀਂ ਆਪਾਂ ਨੂੰ ਪਤਾ ਹੋਊਗਾ ਵੀ ਕਿਹੋ ਜਿਹੇ ਹੋਣਗੇ।
ਬਿਲਕੁਲ ਬਿਲਕੁਲ ਜੀ।
ਆ ਜਾਓ, ਆ ਜਾਓ। ਤੇ ਚੁਆਈ ਭਾਜੀ ਫਿਰ ਸੁਬਾਹ ਕਿੰਨੇ ਵਜੇ ਕਰ ਲੈਂਦੇ ਆ?
ਸਵੇਰ 6 ਤੋਂ 6 ਚਵਾਈ ਹੁੰਦੀ ਹੈ ਜੀ।
ਬਸ ਚਲੋ, ਹਜੇ ਤਾਂ 12 ਹੀ ਵਜੇ ਜੀ ਸਮਝੋ।
ਹਜੇ ਅੱਧਾ ਦਿਨ ਪਿਆ ਭਾਜੀ ਚਵਾਈ 'ਚ।
ਹਾਂ, ਬਿਲਕੁਲ ਬਿਲਕੁਲ। ਇਹ ਖਾਣ ਤੋਂ ਮੇਰੀ ਫੋਟੋ ਖਿੱਚ। ਹਾਂਜੀ ਫਿਰ ਰਤਨ ਜੀ,
ਬਸ ਦੇਣ ਲੈਣ ਵਾਲਾ ਭਾਜੀ ਰੇਟ
ਬਸ ਦੇ ਲੈਣਾ। ਬਿਲਕੁਲ ਬਿਲਕੁਲ ਜੀ।
ਆਮ ਜੀ ਤੋਂ ਮਰਜ਼ੀ ਦਿਖਾ ਲਿਓ ਭਾਜੀ, ਹਰੇਕ ਬੰਦਾ ਲੱਖ ਰੁਪਈਆ ਮੰਗਦਾ, ਆਪਾਂ 90,000 ਚੋਂ 2000 ਛੋਟ ਕਰਨੀ ਹੈ ਜੀ ਬਸ ਤੁਹਾਡੀ ਖਾਤਰ।
88,000 ਦੇ।
ਉਹ ਵੀ ਆਮ ਕਿੱਲੇ ਤੇ ਹੋਵੇ ਤਾਂ ਲੱਖ ਰੁਪਈਏ ਦੀ ਆ ਭਾਜੀ।
ਚਲੋ ਜਾਣ ਦਿਓ।
ਦੇਣ ਲੈਣ ਵਾਲਾ ਸਿਰਫ
ਉਹ 85 ਦੀ, ਇਹ 88 ਦੀ।
ਇਹ 88,000 ਦੀ ਭਾਜੀ।
ਚੱਲਣ ਦਿਓ ਕਰਾਂ।
ਯੈਸ ਨੋ।
ਤੇ ਆਹ ਹੈਗੀ ਗੱਭਣ,
ਇਹ ਆ ਗਈ ਗੱਭਣ ਭਾਜੀ। ਬਾਕੀ ਉਧਰਲੇ ਪਾਸੋਂ ਤੁਸੀਂ ਇੱਧਰ ਨੂੰ ਦੇਖਣ ਲੱਗ ਪਏ, ਵੱਡੀਆਂ ਹੀ ਆਉਣਗੀਆਂ।
ਵੱਡਿਆਂ ਹੀ ਆਣੀ ਹੈ।
ਦੂਜਾ ਸੂਆ, ਮਾਲਕਾਂ ਨੇ ਪਹਿਲੇ ਸੂਏ 12 ਕਿਲੋ ਦੁੱਧ ਚੋਇਆ ਦੱਸਿਆ, ਆਪਾਂ ਨੂੰ ਨਹੀਂ ਪਤਾ ਵੀ ਚੋਇਆ ਕਿ ਨਹੀਂ ਚੋਇਆ।
ਠੀਕ ਆ।
ਆਪਣੀ ਗਾਰੰਟੀ ਤੇ ਐਤਕੀ 12 ਕਿਲੋ ਤੇ ਲੈ ਜਾਓ, ਆਪਾਂ 14 ਨਹੀਂ ਕਹਿਣਾ, 15।
ਅੱਛਾ, ਇਹ ਹੈ ਕਿ ਦੂਜਾ ਦਿਨ ਸੂਣੀ ਆ।
ਦੂਜਾ ਸੂਆ ਸੂਣੀ ਆ ਭਾਜੀ, ਦੇਖਿਓ ਲੇਵਾ ਲੂਆ,
ਲੈ ਲੈ ਜੂ ਭਾਜੀ, ਹਫਤਾ ਆ ਜਾਣਾ।
ਹਫਤਾ ਲੈ ਜੂ ਭਾਜੀ। ਸੀਲ ਸੂਲ ਦੇਖਿਓ, ਮੈਂ ਤੁਹਾਨੂੰ ਦਿਖਾਉਣਾ।
ਨਹੀਂ, ਜੋ ਮਰਜੀ ਸੋਹਣੀ ਝੋਟੀ ਆ ਤੇ ਨਾਲੇ ਕੱਟ ਵਾਲਾ ਲੇਵਾ।
ਦੇਖਿਓ ਭਾਜੀ, ਲੇਵਾ ਦਿਖਾਇਓ ਤੁਸੀਂ ਇੱਕ ਵਾਰੀ। ਆਮ ਨੀਗਾ, ਗਾਂ ਵਾਂਗੂ ਅਮਰੀਕਨ ਵਾਂਗੂ ਲੇਵਾ ਪਿੱਛੇ ਨੂੰ ਕੱਢੂਗੀ ਜਿੰਨਾ ਵੀ ਕੱਢੂਗੀ।
ਹਾਂ, ਨਹੀਂ, ਕੱਢੂ ਕੱਢੂ ਜੀ, ਕੱਢੂ।
ਹਾਂਜੀ ਭਾਜੀ, ਕੱਦ ਬੁੱਤ ਦੇਖਿਓ ਜੀ ਤੁਸੀਂ ਇਹਦਾ।
ਤੇ ਖੋਲੋ ਜੀ।
ਫਿਰ ਪਤਾ
ਲਓ ਜੀ, ਉਹਦੇ ਬਹੁਤ ਸੋਹਣੀ ਝੋਟੀ ਹੈ, ਰਿਕਾਰਡ ਵਾਲੀ ਝੋਟੀ ਹੈ, ਨਾਲੇ ਪੂਰੀ ਵੱਡੀ ਝੋਟੀ ਹੈ, ਕੱਦ ਵਾਲੀ, ਸਿੰਗਲ ਹੱਡੀ ਤੇ ਲੇਵਾ ਕੱਟ ਵਾਲਾ ਪੂਰੀ ਬਣੂ ਬਾਈ ਤੈਨੂੰ ਹਨਾ।
ਆਹ ਦੇਖੋ ਜੀ, ਚਮੜੀ ਦੇਖੋ, ਸੌਕਟ ਚਮੜੀ ਬਿਲਕੁਲ ਦੁੱਧ ਵਾਲਾ ਪਸ਼ੂ ਹੋਊਗਾ ਜੀ। ਇਹ ਨਹੀਂ ਹੋਊਗਾ ਕੋਈ ਮਟੈਲ ਹੋਊਗੀ ਜਾਂ ਕੋਈ ਐਵੇਂ ਡਵਾ ਪਣ ਜਿਹਾ ਹੋਊਗਾ।
ਨਹੀਂ ਨਹੀਂ, ਬਿਲਕੁਲ ਦੁੱਧ ਵਾਲੀ ਹੈ ਜੀ ਬਿਲਕੁਲ।
ਦੁੱਧ ਵਾਲੀਆਂ ਮੋਟੀ ਚਮੜੀ ਦਾ ਕੋਈ ਪਸ਼ੂ ਨਾ ਹੋਊਗਾ ਭਾਜੀ।
ਹੂੰ ਹੂੰ ਹਾਂਜੀ ਰਤਨ ਜੀ,
ਭਾਜੀ ਬਿਲਕੁਲ ਜਾਇਜ਼ ਜਿਹਾ ਰੇਟ, ਜਾਇਜ਼ ਜਿਹਾ ਰੇਟ ਹੋਊਗਾ।
ਜੈ ਜੀ। ਹਾਂਜੀ,
ਝੋਟੀ ਇੱਕ ਦਸ ਦੀ ਆ, ਪਰ ਦੇਣੀ ਆਪਾਂ 95,000 ਦੀ, ਬਿਲਕੁਲ ਜਾਇਜ਼ ਰੇਟ।
ਹਾਂ, ਨਹੀਂ ਠੀਕ ਆ।
ਜੇ ਕਿਸੇ ਬੰਦੇ ਨੂੰ ਮਹਿੰਗੀ ਲੱਗੀ, ਹਾਂ ਬਿਲਕੁਲ
ਲਓ ਜੀ, ਛੋਟੇ ਛੋਟੇ ਮੁੱਲ ਹੀ ਆ, ਨਾਲੇ ਇਲਾਕਾ ਵੇਖੋ ਕਿਹੜਾ, ਮੁਕਤਸਰ ਸਾਹਿਬ, ਪੂਰੀ ਚੋਟੀ ਦੀਆਂ ਮਈਆਂ ਨੇ ਵਧੀਆ।
ਮੁਕਤਸਰ ਦੇ ਇਲਾਕਾ ਦੇ ਆ। ਦੇਖਿਓ ਆ ਚਮੜੀ ਦੁੱਧ ਵਾਲੀਆਂ ਜੀ ਬਿਲਕੁਲ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਦੇਖੋ ਜਿੱਥੇ ਮਰਜ਼ੀ ਚੁੰਡੀ ਭਰ ਲਓ, ਇਹ ਨਹੀਂ ਹੋਊਗੀ ਵੀ ਆਪਣੀ ਮੱਝ ਤੇ ਚੁੰਡੀ ਨਾ ਭਰੀ ਜਾਊਗੀ।
ਨਹੀਂ ਠੀਕ
ਦੁੱਧ ਵਾਲੀਆਂ ਹੋਣਗੀਆਂ, ਗਰੰਟੀ ਹੋਣਗੇ ਵੀ ਜਿੰਨੇ ਦੁੱਧ ਦੱਸਿਆ ਓਨੇ ਹੋਣਗੇ।
ਨਾ ਨਾ। ਚਲੋ।
ਆ ਗਾਂ ਆਪਾਂ ਘਰੇ ਰੱਖੀ ਹੈ ਜੀ, ਤੇ ਇਹ ਸਿਰਫ ਹੁਣ ਤਾਂ ਵੇਚਣੀ ਆ ਵੀ ਇਹ ਮੱਝਾਂ ਡਰਾਉਂਦੀਆਂ ਇਹਨੂੰ, ਇਹ ਪੱਠੇ ਥੋੜੇ ਜਿਹੇ ਆ ਨੁੱਕਰ 'ਚ ਤਾਂ ਹੀ ਬੰਨੀ ਆ, ਗਾਵਾਂ 'ਚ ਮੱਝ ਚੱਲਦੀ ਨਹੀਂ।
ਅੱਛਾ, ਠੀਕ ਆ। ਨਹੀਂ ਚੱਲਦੀ।
ਰੱਖੀ ਆਪਾਂ ਘਰੇ ਆ, ਸਿੰਗ ਜ਼ਰੂਰ ਹੈਗੇ ਆ, ਮਗਰ ਵੱਛੀ ਆ, 16 ਕਿਲੋ ਬੋਲਾ ਰੈਡੀ ਆ, ਤੇ ਸੀਲ ਐਂ ਹੀ ਬਹਿ ਜਾਓ ਭਾਵੇਂ।
ਹੂੰ ਹੂੰ ਹਾਂਜੀ। ਅੱਛਾ,
ਠੀਕ ਹੈ ਜੀ, ਸਿੰਗਾਂ ਤੋਂ ਨਾ ਕੋਈ ਵੀ ਡਰ ਜੇ।
ਹਾਂ,
ਜਿਹੜਾ ਆਹ ਥਣ ਇਹ 'ਚ ਭੂਰ ਪੈਂਦੀ ਹੈ ਜੀ, ਐ ਥਣ 'ਚ ਮਾੜੀ ਜੀ ਇਹ ਖੁੱਲ ਕੇ ਆਉਂਦਾ ਜੀ ਆ ਜਿਹੜਾ।
ਠੀਕ ਆ। ਹਾਂਜੀ। ਅੱਛਾ, ਆ ਠੀਕ ਆ। ਹਾਂ ਹਾਂ।
ਇਹ ਨਹੀਂ ਹੋਊਗਾ ਵੀ ਆਮ ਬੰਦੇ ਨੂੰ ਕੋਈ ਨਹੀਂ ਪਤਾ ਲੱਗਣਾ ਚੋਈ ਜਾਵੇ, ਪਰ ਆਪਣਾ ਅਸੂਲ ਆ ਜ਼ਿੰਦਗੀ ਦਾ ਵੀ ਹੈਗੀ ਤਾਂ ਹੈਗੀ ਆ।
ਨਾ, ਨਹੀਂ ਨਹੀਂ, ਖੋਲੋ ਬਰੀ ਨੂੰ ਵੀ। ਬੱਚਾ ਆ ਗਿਆ ਮਗਰ ਜੀ ਇਹਦੇ।
ਨਹੀਂ ਵੱਛੀ ਜੀ, ਵੱਛੀ ਆ ਭਾਜੀ ਮਗਰ।
ਅੱਜ ਵੱਛੀ ਆ ਗਈ। ਚਲੋ, ਨਾਲੇ ਫੈਟ ਵੀ ਜ਼ਿਆਦਾ ਹੋਊ,
ਮੈਂ ਕਹਿੰਦਾ ਜੀ ਆ ਪੱਖੇ ਤੋਂ ਬਿਨਾਂ ਬੰਨੀ ਆ, ਤੁਸੀਂ ਆਪ ਵੇਖ ਲਓ।
ਚੱਕਰ ਹੀ ਕੋਈ ਨਹੀਂ ਜੀ।
ਠੀਕ ਹੈ ਜੀ।
ਭਲਾ ਇੱਥੇ ਵਿਚਕਾਰ ਬਹਿ ਕੇ ਚੋ ਲਿਆ ਕਰੋ ਜੀ ਬੰਨ੍ਹ ਕੇ। ਕੱਦ ਵਜਨ ਦੇਖ ਲਓ, ਜਰਸੀ ਦੇ ਬੱਚੇ ਜਿਵੇਂ ਮਰਜ਼ੀ ਲਈ ਜਾਇਓ ਜੀ।
ਚਲੋ ਬੱਚੀ ਵੀ ਬਹੁਤ ਸੋਹਣੀ ਆ ਗਈ ਹੈ। ਚਲੋ ਵੱਧ ਸਕਦੀ ਦੁੱਧ ਹਜੇ ਜੀ।
ਦੁੱਧ 20 ਕਿਲੋ ਪਾਊਗੀ ਜੀ ਭਾਜੀ।
ਹਾਂ,
ਅੱਜ ਮੰਨ ਕੇ ਚਲੋ 5-6 ਦਿਨ ਹੋਏ ਆ ਸੂਈ ਨੂੰ ਹਜੇ।
ਤੇ ਰਤਨ ਜੀ, ਫਿਰ ਇਹਦੀ ਕੀਮਤ?
ਭਾਜੀ ਕੀਮਤ ਕੁਛ ਕਰੀ ਜਾਈਏ, ਵੈੜ ਆਪਾਂ ਦੇਣੀ ਆ 50,000 ਦੀ, ਜਿਹੜਾ ਦੇਣ ਵਾਲਾ ਰੇਟ ਹੋਊਗਾ।
ਚਲੋ।
ਰਿਕਵੈਸਟ ਆ ਵੀ ਜੋ ਜੇ ਕਿਸੇ ਨੂੰ ਮਹਿੰਗੀ ਲੱਗੀ ਆਪਾਂ ਨੂੰ ਕੋਈ ਗੁੱਸਾ ਨਹੀਂ, ਹਨਾ, ਵੀ ਕੋਈ ਨਾ ਫੋਨ ਲਾਵੇ ਆਪਾਂ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ
ਸਿਰਫ ਰੇਟ ਫਾਈਨਲ ਵਾਲੇ ਹੁੰਦੇ ਆ ਵੀ ਵੀਡੀਓ ਤੋਂ ਦੂਜੇ ਤੀਜੇ ਫੋਨ ਤੇ ਪਸ਼ੂ ਵਿਕ ਜੇ।
ਬਿਲਕੁਲ। ਬਸ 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 ਜੀ ਬਸ।
ਵੀਡੀਓ ਪਾਉਣ ਦਾ ਤਾਂ ਹੀ ਫਾਇਦਾ ਹੁੰਦਾ, ਨਹੀਂ ਤਾਂ ਉੱਦਾਂ ਤਾਂ ਅਸੀਂ ਮੁੱਲ ਤਾਂ ਕਰੀ ਜਾਂਦੇ ਹੁੰਦੇ ਲੋਕਾਂ ਨੂੰ, ਹਨਾ, ਵੀ ਇਹਨਾਂ ਚੀਜ਼ਾਂ ਦਾ ਨਹੀਂ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ,
ਬਾਕੀ ਜਿਹੜੀ ਚੀਜ਼ ਦੀ ਆਪਾਂ ਦੱਸੀ ਆ ਉਹੀ ਨਿਕਲੂ। ਤੁਹਾਨੂੰ ਇਹ ਬੰਦਾ ਫੋਨ ਕਿਤੇ ਨਾ ਕਹੂਗਾ ਵੀ ਕਿਲੋ ਵੀ ਦੁੱਧ ਘਟ ਗਿਆ ਜਿਹੜਾ ਦੱਸਿਆ ਸੀ ਭਾਜੀ ਉਹਨਾਂ ਨੇ, ਹਨਾ।
ਬਿਲਕੁਲ ਬਿਲਕੁਲ ਜੀ।
ਮੱਝਾਂ ਦੇ ਤਿੰਨਾਂ ਦੇ ਸ਼ੰਭੂ ਵੀਰੇ ਦਿਖਾ ਦੇ ਲੇਵੇ ਇੱਕ ਵਾਰੀ।
ਇੱਕ ਸ਼ੰਭੂ ਚੈੱਕ ਕਰਾ ਦੇ ਤੇ ਮੇਰਾ ਵੀ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਭਾਰ ਕਰੋ।
ਹਾਂ
ਸੋਹਣੀਆਂ ਮਈਆਂ ਤੇ ਸੋਹਣੇ ਰੇਟ ਆ, ਤੇ ਉੱਪਰ ਤੋਂ ਰੱਬ ਦੇ ਬਣਾਈ ਜਾਂਦੇ ਜੀ, ਹਨਾ ਜੀ।
ਬਾਕੀ ਭਾਜੀ ਜਿਹੜਾ ਜਿੰਨੀ ਗੱਲ ਦੱਸੀ ਓਨੀ ਨਿਕਲੂਗੀ ਜਾ ਕੇ, ਇਹ ਨਹੀਂਗਾ ਵੀ ਤੁਹਾਡੀ ਬਾਅਦ ਚ ਨਿਕਲੂਗਾ ਕੁਛ।
ਬਿਲਕੁਲ।
ਇੱਥੇ ਮੈਂ ਤੁਹਾਨੂੰ ਕੁਛ ਹੋਰ ਦੱਸੀ ਜਾਂਦਾ, ਜਾ ਕੇ ਕੁਛ ਹੋਰ ਨਿਕਲੂਗਾ। ਅੱਗੇ ਵੀ ਤੁਸੀਂ ਆਪਣੀ ਵੀਡੀਓ ਤੇ ਗਾਵਾਂ ਵਿਕਦੀਆਂ ਰਹੀਆਂ, ਹਨਾ।
ਨਹੀਂ ਨਹੀਂ, ਅੱਗੇ ਪੰਜ ਛੇ ਪੰਜ ਛੇ ਵੀਡੀਓ ਬਣਾਈਆਂ ਅੱਗੇ ਤੁਹਾਡੀਆਂ।
ਹਾਂ, ਕਿੰਨੀਆਂ ਵੀਡੀਓ ਬਣਾਈਆਂ ਤੇ ਬਹੁਤ ਸੋਹਣਾ ਮਾਲ ਹੁੰਦਾ ਗਾਂ ਜੀ।
ਹਾਂਜੀ ਹਾਂ। ਚਲੋ ਆਪ ਹੋਰ ਵੇਖੋ ਜੀ, ਗਾਂ ਦੀਆਂ ਗਾਂ ਦੀ ਗੱਲ ਹੈ, ਬੜੀ ਬੜੀ ਤਕੜੀ ਮੈਂ ਪਈ ਆ ਤੇ ਵੱਡੇ ਵੱਡੇ ਲੋਕ ਵੀ, ਹਨਾ ਜੀ।
ਆਪਣੇ ਤੋਂ ਵੱਡੇ ਵੱਡੇ ਲੋਕੀ ਪਏ ਆ, ਆਪਣੇ ਤਾਂ ਸਹੀ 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 ਗੱਲ ਆ ਭਾਜੀ।
ਹਾਂ ਜੀ,
ਮੱਝ ਤਾਂ ਹੁਣ 4 ਲੱਖ ਦੀ ਵੀ ਹੈਗੀ, 5 ਦੀ ਵੀ ਹੈਗੀ ਆ।
ਕਿਸੇ ਨੇ ਵੇਖਣਾ ਜੀ ਨਹੀਂ ਜਾਂਦਾ, ਸਹੀ ਹੈ ਜੀ।
ਹਾਂ, ਸਹੀ ਗੱਲ ਆ ਜੀ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਆਪਾਂ ਤਾਂ ਜਿੰਨੇ ਕੁ ਹੈਗੇ, ਜਿੰਨੇ ਜੋਗੇ ਹੈਗੇ ਓਨਾ ਹੈਗਾ ਭਾਜੀ। ਬਾਕੀ ਗਾਰੰਟੀ ਹੋਊਗੀ ਮਾਲ ਦੀ।
ਚਲੋ
2 ਟਾਈਮ ਆਣ ਕੇ, 3 ਟਾਈਮ ਆਣ ਕੇ ਚਵਾ ਲਓ। ਆਨਲਾਈਨ ਕਿਸੇ ਨੂੰ ਨਹੀਂ ਚਵਾਉਣੀ, ਆਪਦੀ ਇੱਥੇ ਆਣ ਕੇ ਨਿਰਖ ਪਰਖ ਨਾਲ ਲੈ ਜਾਓ। ਜਿਹੜੀ ਗਈ ਉਹ ਗਾਰੰਟੀ ਤੇ ਜਾਊਗੀ, ਜਿਹੜੀ ਆਣ ਕੇ ਚੋ ਕੇ ਲੈ ਗਏ ਉਹਦੀ ਕੋਈ ਗਾਰੰਟੀ ਨਹੀਂ।
ਚਲੋ, ਸਤਿ ਸ਼੍ਰੀ ਅਕਾਲ।
ਸਹੀ ਆ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।